Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਜਿਹੜੇ ਅਮਰੀਕਾ ਦੇ ਵਿੱਚ ਕੁਝ ਸ਼ਹਿਰ ਧੱਸ ਰਹੇ ਨੇ, ਡੁੱਬ ਰਹੇ ਨੇ, ਕੱਲ੍ਹ ਆਪਾਂ ਗੱਲ ਕੀਤੀ ਸੀ। ਕੈਨੇਡਾ ਦੇ ਵਿੱਚ ਵੀ ਉਹਦਾ ਅਸਰ ਤੇ ਖਤਰਾ ਹੋ ਰਿਹਾ, ਉਹਦੇ ਬਾਰੇ ਗੱਲਬਾਤ ਕਰਨੀ ਹੈ। BC ਦੇ ਵਿੱਚ ਬਿੱਲ 15 ਦੇ ਉੱਤੇ ਗ੍ਰੀਨ ਪਾਰਟੀ ਦਾ ਜਿਹੜਾ ਫੈਸਲਾ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕਰਨਾ। ਕੈਨੇਡਾ ਦੇ ਵਿੱਚ ਬੇਰੁਜ਼ਗਾਰੀ ਵਧੀ ਹੈ ਤੇ ਅਮਰੀਕਾ ਕਾਰਨ ਕੈਨੇਡਾ ਤੇ ਯੂਰਪ ਦੀ ਆਪਸ ਦੇ ਵਿੱਚ ਸਾਂਝ ਵੱਧ ਰਹੀ ਹੈ ਤੇ ਇੱਕ ਮੈਕਮਾਸਟਰ ਯੂਨੀਵਰਸਿਟੀ ਦੇ ਅਲਟਰਾ ਪ੍ਰੋਸੈਸਡ ਖਾਣੇ ਸੰਬੰਧੀ ਨਵੀਂ ਖੋਜ ਆ, ਉਹ ਤੁਹਾਡੇ ਨਾਲ ਸਾਂਝੀ ਕਰਨੀ। ਸਭ ਤੋਂ ਪਹਿਲਾਂ ਗੱਲਬਾਤ ਅਮਰੀਕਾ ਦੇ ਵਿੱਚ ਇੱਕ ਨਵੇਂ ਮਸਲੇ ਬਾਰੇ ਤੇ ਉਹਦਾ ਕੈਨੇਡਾ ਦੇ ਉੱਤੇ ਕੀ ਅਸਰ ਪੈ ਰਿਹਾ। 28 ਵੱਡੇ ਸ਼ਹਿਰ ਅਮਰੀਕਾ ਦੇ ਹੌਲੀ-ਹੌਲੀ ਸਿੰਕ ਹੋ ਰਹੇ ਆ, ਥੱਲੇ ਨੂੰ ਜਾ ਰਹੇ ਆ। ਨਿਊਯਾਰਕ, ਹਿਊਸਟਨ, ਸਿਆਟਲ ਇੱਦਾਂ ਦੇ ਜਿਹੜੇ ਸ਼ਹਿਰ ਨੇ, ਇਹ 2 ਤੋਂ 10 ਮਿਲੀਮੀਟਰ ਇੱਕ ਸਾਲ ਦੇ ਵਿੱਚ ਥੱਲੇ ਨੂੰ ਜਾ ਰਹੇ ਆ, ਜਿਹਦਾ ਮਤਲਬ ਇਹ ਆ ਕਿ ਹੜ੍ਹਾਂ ਦਾ ਖਤਰਾ ਵਧੂਗਾ ਤੇ ਬਿਲਡਿੰਗ, ਰੋਡ, ਰੇਲ ਟਰੈਕ ਤੇ ਸਾਰੇ ਕੁਝ ਦੇ ਉੱਤੇ ਵੱਡਾ ਡੈਮੇਜ ਹੋਊਗਾ, ਜਿਹੜਾ ਸਿੱਧਾ ਸਿੱਧਾ ਗਰਾਊਂਡ ਵਾਟਰ ਦੇ ਨਾਲ ਜੋੜਿਆ ਜਾ ਰਿਹਾ ਕਿ ਜਿੰਨਾ ਧਰਤੀ ਹੇਠੋਂ ਪਾਣੀ ਉੱਤੇ ਨੂੰ ਕੱਢੀ ਜਾ ਰਿਹਾ, ਧਰਤੀ ਥੱਲੇ ਨੂੰ ਖਿਸਕੀ ਜਾ ਰਹੀ ਹੈ। ਹੋਰ ਬਹੁਤ ਕਾਰਨ ਨੇ, ਪਰ ਧਰਤੀ ਦੇ ਵਿੱਚੋਂ ਪਾਣੀ ਦਾ ਕੱਢਿਆ ਜਾਣਾ ਇੱਕ ਸਭ ਤੋਂ ਵੱਡਾ ਕਾਰਨ ਦੱਸਿਆ ਜਾ ਰਿਹਾ। ਆਇਲ ਡਰਿਲਿੰਗ ਵੀ ਹੈ, ਜਿਹੜੀ ਆਹ ਆਇਲ ਥੱਲਿਓਂ ਕੱਢੇ ਜਾ ਰਹੇ, ਉਹਦੇ ਨਾਲ ਵੀ ਫਰਕ ਪੈਂਦਾ। ਸੌਫਟ ਸੋਇਲ ਵੀ ਇੱਕ ਕਾਰਨ ਆ, ਜਿਹੜੀਆਂ ਟੈਕਟੋਨਿਕ ਐਕਟੀਵਿਟੀਜ਼ ਹੋ ਰਹੀਆਂ ਧਰਤੀ ਦੇ ਵਿੱਚ, ਉਹਦਾ ਵੀ ਇੱਕ ਵੱਡਾ ਕਾਰਨ ਦੱਸਿਆ ਜਾ ਰਿਹਾ। ਹੁਣ ਜਿਹੜੀਆਂ ਭਾਰੀਆਂ ਬਿਲਡਿੰਗ ਨੇ, ਉਹਦੇ ਨਾਲ ਇਹ ਸਮੱਸਿਆ ਹੋਰ ਵੱਧ ਰਹੀ ਹੈ। ਜਿੰਨਾ ਕਿਸੇ ਬਿਲਡਿੰਗ ਦਾ weight ਆ ਜਾਂ ਸ਼ਹਿਰ ਦੇ ਵਿੱਚ ਜਿੰਨਾ ਇਨਫਰਾਸਟਰਕਚਰ ਆ, ਓਨਾ ਹੀ ਉਹ ਥੱਲੇ ਨੂੰ ਸਿੰਕ ਜ਼ਿਆਦਾ ਕਰੂਗਾ, ਖਾਸ ਤੌਰ ਦੇ ਉੱਤੇ ਉਸ ਏਰੀਏ ਦੇ ਉੱਤੇ ਜਿੱਥੇ ਧਰਤੀ ਬਹੁਤ ਕਮਜ਼ੋਰ ਆ ਜਾਂ ਇੱਦਾਂ ਕਹਿ ਲਓ ਕਿ ਬਿਲਕੁਲ ਗਾਰੇ ਵਰਗੀ ਹੋ ਗਈ ਆ। ਹੁਣ ਸਿਧਾਂਤ ਤੇ ਬੜਾ ਸਿੱਧਾ ਆ ਵੀ ਜਿੰਨਾ ਉੱਤੇ ਭਾਰ ਜ਼ਿਆਦਾ ਆ, ਥੱਲਿਓਂ ਧਰਤੀ ਨਰਮ ਆ, ਓਨਾ ਉਹਨੇ ਥੱਲੇ ਨੂੰ ਜਾਣਾ। ਤੇ ਇਹ ਛੋਟੀ ਮੋਟੀ ਚੀਜ਼ ਲਈ ਤੇ ਮੰਨਿਆ ਜਾ ਸਕਦਾ, ਪਰ ਪੂਰਾ ਸ਼ਹਿਰ ਦਾ ਸ਼ਹਿਰ ਥੱਲੇ ਨੂੰ ਜਾਂਦਾ ਹੋਵੇ, ਇਹ ਪਹਿਲੀ ਵਾਰੀ ਪਤਾ ਲੱਗਾ। ਕੱਲ੍ਹ ਇਹ ਖਬਰ ਆਈ ਸੀਗੀ। ਹੁਣ ਉਹ ਅਮਰੀਕਾ ਦੇ ਬਾਰੇ ਉਹਨਾਂ ਨੇ ਖਬਰ ਦਿੱਤੀ ਸੀ ਵੀ ਆਹ ਅਮਰੀਕਾ ਦੇ 28 ਸ਼ਹਿਰ ਆ ਜਿਨ੍ਹਾਂ ਦੇ ਉੱਤੇ ਅਸਰ ਪੈ ਰਿਹਾ। ਹੁਣ ਗੱਲ ਆਉਂਦੀ ਆ ਕੈਨੇਡਾ ਵਾਲੇ ਪਾਸੇ। ਹੁਣ ਅੱਜ ਇਹ ਪਤਾ ਲੱਗਿਆ ਕਿ ਟੋਰਾਂਟੋ, ਮੌਂਟਰੀਅਲ, ਇਹ ਜਿਹੜੇ ਗਲੇਸ਼ੀਅਰ ਐਕਟੀਵਿਟੀ ਕਰਕੇ ਇਹਨਾਂ ਦੇ ਵਿੱਚ ਫਰਕ ਪੈ ਰਿਹਾ। ਇਹ ਰਾਈਜ਼ ਹੋ ਰਹੇ ਆ ਗਲੇਸ਼ੀਅਰ ਐਕਟੀਵਿਟੀ ਕਰਕੇ। ਵੈਨਕੂਵਰ ਤੇ ਕੁਝ ਪਾਰਟ ਸਦਰਨ ਅੰਟੈਰੀਓ ਦੇ ਤੇ BC ਦੇ ਹੈਗੇ ਆ ਜਿਹੜੇ, ਉਹ ਹਜੇ ਵੀ ਜਿਹੜੇ ਆ ਉਹ ਥੱਲੇ ਨੂੰ ਜਾ ਰਹੇ ਆ। ਖਾਸ ਕਰ ਜਿਹੜੀ ਟੈਕਟੋਨਿਕ ਐਕਟੀਵਿਟੀ, ਟੈਕਟੋਨਿਕ ਐਕਟੀਵਿਟੀ ਮਤਲਬ ਜਿਹੜੀਆਂ ਧਰਤੀ ਦੇ ਥੱਲੇ ਪਲੇਟਾਂ ਨੇ, ਉਹ ਭੁਚਾਲ ਆਉਣ ਦਾ ਜਾਂ ਹਿੱਲਦੀਆਂ ਨੇ, ਜਾਂ ਕਹਿ ਲਓ ਉਹਨਾਂ ਦੇ ਹਿੱਲਣ ਦੇ ਨਾਲ ਜਦੋਂ ਭੁਚਾਲ ਆਉਂਦਾ ਆ, ਉਹਨਾਂ ਤੇ ਫਰਕ ਪੈਂਦਾ, ਤੇ ਦੂਜਾ ਪਾਣੀ ਜਿਹੜਾ ਕੱਢਿਆ ਜਾ ਰਿਹਾ, ਇਹ ਸ਼ਹਿਰ ਥੱਲੇ ਨੂੰ ਜਾ ਰਹੇ ਆ। ਹੁਣ ਇਹਦਾ ਬਹੁਤ ਡੈਮੇਜ ਹੋ ਰਿਹਾ ਜਿਹੜਾ ਦਿਸਦਾ ਨਹੀਂ। ਸਮੇਂ ਦੇ ਨਾਲ ਨਾਲ ਇਹਦੇ ਨਾਲ ਰੋਡ ਕਰੈਕ ਹੁੰਦੇ ਆ, ਜਿਹੜੀਆਂ ਬਿਲਡਿੰਗਸ ਨੇ ਉਹਨਾਂ ਦੇ ਉੱਤੇ ਅਸਰ ਪੈਂਦਾ, ਜਿਹੜੀਆਂ ਪਾਈਪਲਾਈਨਸ ਨੇ ਉਹ ਟੁੱਟ ਜਾਂਦੀਆਂ, ਤੇ ਇਹ ਡੈਮੇਜ ਜਿਹੜਾ ਬਹੁਤ ਜ਼ਿਆਦਾ ਆ ਕਿ ਇਹਨੂੰ ਦੂਜਾ ਵੀ ਦੇਖਿਆ ਵੀ ਨਹੀਂ ਜਾ ਸਕਦਾ ਇੰਨੀ ਜਲਦੀ ਵੀ ਕੀ ਫਰਕ ਪੈਂਦਾ। ਭਾਵੇਂ 1 mm ਤੋਂ ਲੈ ਕੇ ਮਿਲੀਮੀਟਰ ਬਹੁਤ ਥੋੜਾ ਹੁੰਦਾ, ਛੋਟਾ ਹੁੰਦਾ, ਉਨੀ ਕੁ ਧਰਤੀ ਥੱਲੇ ਨੂੰ ਜਾ ਰਹੀ ਹੈ, ਪਰ ਇਹ ਵੱਡੇ ਪੱਧਰ ਦੇ ਉੱਤੇ ਇਹਨੂੰ ਫਰਕ ਬਹੁਤ ਜ਼ਿਆਦਾ ਆ। ਬਹੁਤੇ ਸ਼ਹਿਰਾਂ ਦੇ ਵਿੱਚ, 28 ਦੇ ਵਿੱਚੋਂ 25 ਜਿਹੜੇ ਅਮਰੀਕਾ ਦੇ ਸ਼ਹਿਰ ਆ, ਉਹਨਾਂ ਦੇ ਵਿੱਚ 65% ਲੈਂਡ ਸਿੰਕ ਕਰ ਰਹੀ ਹੈ, ਤੇ ਜਿਹੜੇ ਤਿੰਨ ਹੈਗੇ ਉਹਨਾਂ ਦੇ ਵਿੱਚ 20% ਲੈਂਡ ਸਿੰਕ ਕਰ ਰਹੀ ਹੈ। ਟੈਕਸਸ ਦੇ ਵਿੱਚ ਸਭ ਤੋਂ ਜ਼ਿਆਦਾ, ਟੈਕਸਸ ਦੇ ਵਿੱਚ ਜਿਹੜੀ ਹਿੱਟ ਹੋਈ ਆ, ਜਿਹੜਾ ਡੈਲਸ ਆ ਟੈਕਸਸ ਦੇ ਵਿੱਚ, ਇਸੇ ਤਰ੍ਹਾਂ ਹਿਊਸਟਨ ਆ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਸਿੰਕਿੰਗ ਹੋ ਰਹੀ ਹੈ, ਸਭ ਤੋਂ ਜ਼ਿਆਦਾ ਧਰਤੀ ਦੇ ਵਿੱਚ ਨੂੰ ਸ਼ਹਿਰ ਜਾ ਰਹੇ ਆ। ਸੋ ਇਹਦੇ ਨਾਲ ਕੁਦਰਤੀ ਆ ਹੜ੍ਹਾਂ ਦਾ ਖਤਰਾ ਵੱਧ ਰਿਹਾ ਆ, ਜਿੱਦਾਂ ਜਿੱਦਾਂ ਲੈਂਡ ਥੱਲੇ ਨੂੰ ਜਾ ਰਹੀ ਆ, ਤੇ ਇਹਦੇ ਨਾਲ ਜ਼ਿਆਦਾ ਉਹਦੇ ਚਾਂਸਸ ਆ ਜਾਂਦੇ ਆ। ਹੁਣ ਜਿਹੜੀ ਮੋਨੀਟਰਿੰਗ ਤੇ ਜ਼ੋਨਿੰਗ ਦੇ ਨਾਲ ਮਦਦ ਮਿਲ ਰਹੀ ਹੈ, ਜਿਹੜੇ ਸ਼ਹਿਰ ਆ ਉਹਨਾਂ ਨੂੰ ਜਿਹੜੀ ਸੈਟਲਾਈਟ ਟੂਲ ਵਰਤ ਕੇ ਟਰੈਕ ਕਰਨਾ ਚਾਹੀਦਾ ਵੀ ਕਿੰਨਾ ਸਿੰਕ ਕਰ ਰਹੇ ਆ, ਜ਼ੋਨਿੰਗ ਲਾਜ਼ ਦੇ ਵਿੱਚ ਕੀ ਤਬਦੀਲੀ ਆ, ਬਿਲਡਿੰਗ ਜਿਹੜੀ ਆ ਉਹ ਰਿਸਕੀ ਏਰੀਆਜ਼ ਦੇ ਵਿੱਚ ਅਵਾਇਡ ਕਰਨੀ ਚਾਹੀਦੀ ਆ, ਤੇ ਇਹਦੇ ਤੋਂ ਬਾਅਦ ਕੋਈ ਨਾ ਕੋਈ ਐਕਸ਼ਨ ਲਿਆ ਜਾਊਗਾ। ਰਿਸਰਚਰਸ ਇਹ ਦੱਸ ਰਹੇ ਆ ਕਿ ਜਿਹੜੇ ਸ਼ਹਿਰ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਆਪਣੀ ਪਾਣੀ ਦੀ ਵਰਤੋਂ ਨੂੰ ਮੈਨੇਜ ਕਰਨਾ ਚਾਹੀਦਾ ਆ, ਜਿਹੜਾ ਡਰੇਨੇਜ ਸਿਸਟਮ ਆ ਇਹਨੂੰ ਠੀਕ ਕਰਨਾ ਚਾਹੀਦਾ ਆ। ਡੈਮੇਜ ਇੰਨਾ ਜ਼ਿਆਦਾ ਹੋ ਜੇ, ਜਿੰਨਾ ਕੁ ਪਾਣੀ ਘੱਟ ਵਰਤ ਸਕਦੇ ਉਨਾ ਕੁ ਪਾਣੀ ਘੱਟ ਵਰਤੋ, ਤੇ ਜਿੰਨਾ ਕੁ ਧਰਤੀ ਦੇ ਥੱਲੇ ਦੁਬਾਰਾ ਭੇਜ ਸਕਦੇ ਆ ਓਨਾ ਕੁ ਦੁਬਾਰਾ ਭੇਜਣਾ ਚਾਹੀਦਾ। ਅਗਲੀ ਗੱਲਬਾਤ ਬਿੱਲ 15 ਬਾਰੇ ਆ। ਬਿੱਲ 15 ਕੀ ਕਹਿੰਦਾ ਆ? ਬਿੱਲ 15 ਇੱਕ ਜਿਹੜਾ ਕਹਿ ਰਿਹਾ ਕਿ ਜਿਹੜੇ ਹਸਪੀਟਲ ਆ, ਸਕੂਲ ਆ ਜਾਂ ਦੂਜੀ ਪਬਲਿਕ ਇਨਫਰਾਸਟ੍ਰਕਚਰ ਆ, ਉਹਦੇ ਵਿੱਚ ਡਿਲੇ ਨਾ ਹੋਵੇ, ਜਿਹੜੇ ਪਰਮਿਟ ਦੇ ਵਿੱਚ ਜਾਂ ਅਪਰੂਵਲਸ ਦੇ ਵਿੱਚ ਉਹਨੂੰ ਫਾਸਟ ਟਰੈਕ ਕਰੋ। ਹੁਣ ਹਸਪਤਾਲ ਬਣ ਰਿਹਾ, 4-5 ਸਾਲ ਹੋ ਗਏ ਹਸਪਤਾਲ ਹੀ ਬਣੀ ਜਾਂਦਾ, ਉਹਨੂੰ ਫਾਸਟ ਟਰੈਕ ਕਰਨਾ ਚਾਹੀਦਾ, ਤੇਜ਼ੀ ਕਰਨੀ ਚਾਹੀਦੀ। ਬਿੱਲ 15 ਇਹ ਕਹਿ ਰਿਹਾ ਤੇ ਬਿੱਲ 15 ਫਿਰ ਸਰਕਾਰ ਨੂੰ, ਜਾਣੀ ਕਿ NDP ਨੂੰ ਇਹ ਪਾਵਰ ਦੇ ਰਿਹਾ ਕਿ ਤੁਸੀਂ ਤੇਜ਼ੀ ਦੇ ਨਾਲ ਕੰਮ ਕਰ ਸਕਦੇ ਆ। ਜਿਹੜੀ ਗ੍ਰੀਨ ਪਾਰਟੀ ਆ, ਉਹਨੇ ਵਿਰੋਧ ਕੀਤਾ ਇਸ ਗੱਲ ਦਾ। ਬੀਸੀ ਗ੍ਰੀਨ ਪਾਰਟੀ ਇਹ ਕਹਿੰਦੀ ਆ ਕਿ ਜੇ ਇਹ ਬਿੱਲ ਪਾਸ ਹੋ ਗਿਆ, ਇਹਦੇ ਨਾਲ ਐਨਡੀਪੀ ਸਰਕਾਰ ਦੇ ਕੋਲ ਬਹੁਤ ਸਾਰੀ ਪਾਵਰ ਆ ਜਾਊਗੀ, ਜਿਹਦੇ ਨਾਲ ਕੀ ਹੋਊਗਾ ਕਿ ਜਿਹੜੇ ਕੁਝ ਮਹੱਤਵਪੂਰਨ ਪੜਾਅ ਨੇ ਕਿਸੇ ਥਾਂ ਦੇ ਵਿੱਚ ਜਾਂ ਜਿਹੜਾ ਪ੍ਰੋਸੈਸ ਆ, ਇਹ ਉਹਨੂੰ ਫੋਲੋ ਨਹੀਂ ਕਰਨਗੇ ਤੇ ਸਿੱਧੇ ਉਹਨੂੰ ਬਾਈਪਾਸ ਕਰ ਜਾਣਗੇ ਤੇ ਕੰਸਲਟੇਸ਼ਨਸ ਨਹੀਂ ਹੋਣਗੀਆਂ ਸ਼ਹਿਰਾਂ ਦੇ ਵਿੱਚ ਜਾਂ ਫਸਟ ਨੇਸ਼ਨਸ ਦੇ ਨਾਲ ਵੀ। ਇਹ ਅੱਖੋਂ ਪਰੋਖੇ ਕਰਕੇ ਕੁਝ ਵੀ ਧੱਕਾ ਕਰ ਸਕਦੇ, ਸਾਰੇ ਕਾਨੂੰਨ ਨੂੰ ਪਾਸੇ ਰੱਖ ਸਕਦੇ ਆ। ਐਨਡੀਪੀ ਕੋਲ ਇਹਦੇ ਨਾਲ ਜ਼ਿਆਦਾ ਤਾਕਤ ਆ ਜਾਊਗੀ। ਜਿਹੜੀ ਪ੍ਰੋਵਿੰਸ਼ੀਅਲੀ ਸਿਗਨੀਫੀਕੈਂਟ ਇੱਕ ਟਰਮ ਇਹਨਾਂ ਨੇ ਵਰਤੀ ਆ, ਗ੍ਰੀਨ ਕਹਿੰਦੇ ਵੀ ਇਹ ਵੇਗ ਆ, ਇਹਦਾ ਕੋਈ ਡੈਫੀਨਿਟ ਮਤਲਬ ਨਹੀਂ ਹੈ, ਇਹਨੂੰ ਕਿਸੇ ਪਾਸੇ ਵੀ ਵਰਤਿਆ ਜਾ ਸਕਦਾ। ਇਹ ਸਰਕਾਰ ਨੂੰ ਤਾਕਤ, ਪਾਵਰ ਦੇ ਦਿੰਦੀ ਆ ਕਿ ਤੁਸੀਂ ਕੋਈ ਵੀ ਪ੍ਰੋਜੈਕਟ ਨੂੰ ਕਹਿ ਸਕਦੇ ਆ ਕਿ ਪ੍ਰੋਵਿੰਸ਼ੀਅਲੀ ਸਿਗਨੀਫੀਕੈਂਟ ਆ, ਬਿਨਾਂ ਉਹਦੀ ਡੈਫੀਨੇਸ਼ਨ ਦਿੱਤਿਓ। ਇਹਦਾ ਮਤਲਬ ਬੜਾ ਸਪਸ਼ਟ ਆ। ਜਿਹੜਾ ਲੈਜਿਸਲੇਟਿਵ ਸੈਸ਼ਨ ਆ, ਉਹ ਆਹ ਥੋੜੇ ਚਿਰ ਨੂੰ ਮਈ ਦੇ ਆਖਰ ਦੇ ਵਿੱਚ ਖਤਮ ਹੋ ਜਾਣਾ। ਸੋ ਜ਼ਿਆਦਾ ਟਾਈਮ ਨਾ ਹੋਵੇ ਵੀ ਨਾ ਇਸ ਬਿੱਲ ਨੂੰ ਫਿਕਸ ਕਰਨ ਦੇ ਲਈ ਜਾਂ ਚੇਂਜ ਕਰਨ ਦੇ ਲਈ, ਜਾਂ ਤੇ ਇਹ ਹੁਣ ਪਾਸ ਹੋਊਗਾ ਜਾਂ ਰਿਜੈਕਟ ਹੋਊਗਾ, ਪਰ ਇਹਦੇ ਵਿੱਚ ਵਿਚਾਲੇ ਇਹਨੂੰ ਠੀਕ ਠਾਕ ਕਰਨ ਦੇ ਲਈ ਸਮਾਂ ਹੈ ਨਹੀਂ। ਥੋੜੇ ਦਿਨਾਂ ਨੂੰ ਹੀ ਇਹ ਲਗਭਗ ਖਤਮ ਹੋ ਜਾਣਾ ਸੈਸ਼ਨ। ਗ੍ਰੀਨ ਇਹ ਕਹਿ ਰਹੀ ਆ ਕਿ ਇਹਨਾਂ ਨੇ ਐਨਡੀਪੀ ਦੇ ਨਾਲ ਪਹਿਲਾਂ ਕੰਮ ਕੀਤਾ, ਕਿਉਂਕਿ ਪਿੱਛੇ ਆਪਾਂ ਸਾਰੇ ਜਾਣਦੇ ਹਾਂ ਗ੍ਰੀਨ ਤੇ ਐਨਡੀਪੀ ਜਿਹੜੀ ਆ ਸਾਥ ਦਿੰਦੀ ਰਹੀ ਆ ਇੱਕ ਦੂਜੇ ਦਾ ਬਿੱਲਾਂ ਦੇ ਉੱਤੇ। ਪਰ ਉਹ ਕਹਿੰਦੇ ਇਸ ਵਾਰੀ ਗ੍ਰੀਨ ਕਹਿ ਰਹੇ ਆ ਕਿ ਅਸ਼ੋਰੈਂਸ ਨਹੀਂ ਆ ਕਿ ਇਹਦੇ ਵਿੱਚ ਕੋਈ ਚੇਂਜ ਕੀਤੀ ਜਾਊਗੀ। ਐਨਡੀਪੀ ਡਿਫੈਂਡ ਕਰ ਰਹੀ ਆ ਇਸ ਚੀਜ਼ ਨੂੰ। ਐਨਡੀਪੀ ਸਰਕਾਰ ਇਹ ਕਹਿ ਰਹੀ ਆ ਕਿ ਕੋਈ ਇਦਾਂ ਦਾ ਕਾਨੂੰਨ ਚਾਹੀਦਾ ਆ ਜਿਹੜਾ ਰੈੱਡ ਟੇਪਿਜ਼ਮ ਨੂੰ ਕੱਟੇ, ਜਿਹੜੀ ਲਾਲ ਫੀਤਾਸ਼ਾਹੀ ਆ, ਜਿਹੜਾ ਫਾਈਲਾਂ ਇੱਕ ਦਫ਼ਤਰ ਤੋਂ ਦੂਜੇ ਦਫ਼ਤਰ ਜਾਂਦੀਆਂ, ਟਾਈਮ ਲੱਗੀ ਜਾਂਦਾ, ਵੀ ਉਹਨੂੰ ਸਪੀਡ ਅਪ ਕਰਨਾ ਜ਼ਰੂਰੀ ਹੈ। ਉਹ ਜੇ ਕਿਸੇ ਪ੍ਰੋਜੈਕਟ ਨੂੰ ਪੂਰਾ ਕਰਨਾ ਚਾਹੁੰਦੇ ਹੋ, ਉਹਨੂੰ ਤੇਜ਼ ਕਰਨਾ ਪਊਗਾ। ਇਹਦੇ ਨਾਲ ਬੀਸੀ ਦੀ ਇਕਨੋਮੀ ਜਿਹੜੀ ਆ ਉਹ ਉੱਤੇ ਫਰਕ ਪਊਗਾ। ਸੋ ਐਨਡੀਪੀ ਨੇ ਕਿਹਾ ਕਿ ਸਾਡੇ ਜਿਹੜੇ ਸਟੈਂਡਰਡਸ ਹਾਈ ਰਹਿਣਗੇ। ਉਹ ਕਹਿੰਦੇ ਭਾਵੇਂ ਕਿ ਇਹਨੂੰ ਅਸੀਂ ਤੇਜ਼ੀ ਦੇ ਨਾਲ ਕਿਸੇ ਵੀ ਪ੍ਰੋਜੈਕਟ ਨੂੰ ਪਾਸ ਕਰਨ ਦੇ ਲਈ ਕਹਿ ਰਹੇ ਹਾਂ, ਪਰ ਜਿਹੜਾ ਵਾਤਾਵਰਨ ਤੇ ਹੋਰ ਕੰਮ ਆ ਫਸਟ ਨੇਸ਼ਨ ਵਾਲੇ ਨੇ, ਇਹਨਾਂ ਸਾਰਿਆਂ ਦਾ ਅਸੀਂ ਖਿਆਲ ਰੱਖਾਂਗੇ। ਸੋ ਐਨਡੀਪੀ ਜੇ ਗ੍ਰੀਨ ਇਸ ਤੇ support ਨਹੀਂ ਕਰਦੀ ਤਾਂ ਐਨਡੀਪੀ ਦੇ ਲਈ ਥੋੜ੍ਹੀ ਜਿਹੀ ਸਮੱਸਿਆ ਹੋ ਸਕਦੀ ਹੈ। ਇੱਕ ਕੌਨਫੀਡੈਂਸ ਬਿੱਲ ਆ ਤੇ ਐਨਡੀਪੀ ਦੇ ਕੋਲ ਹੈ ਨਾ ਉਹਨੇ ਜਿੰਨੀਆਂ ਵੋਟਾਂ ਚਾਹੀਦੀਆਂ ਉਨੀਆਂ ਨਹੀਂ ਇਹਨੂੰ ਪਾਸ ਕਰਨ ਦੇ ਲਈ, ਅਨਲੈਸ ਫੁੱਲ support ਜਿਹੜੀ ਆ ਉਹਨਾਂ ਨੂੰ ਜਾਂ ਜਿਹੜੀ ਦੂਜੇ ਪਾਸਿਓਂ ਮਿਲਦੀ ਆ। ਸਪੀਕਰ ਨੂੰ ਫਿਰ ਟਾਈ ਤੋੜਨੀ ਪੈ ਸਕਦੀ ਹੈ। ਜੇ ਵੋਟ ਬਹੁਤ ਨੇੜੇ ਦੀ ਹੋਏ ਤਾਂ ਸਪੀਕਰ, ਜਿਹੜੇ ਹਾਊਸ ਸਪੀਕਰ ਨੇ, ਉਹਨਾਂ ਨੂੰ ਡਿਸਾਈਡਿੰਗ ਵੋਟ ਜਿਹੜੀ ਆ ਉਹ ਪਾਉਣੀ ਪਊਗੀ। ਪਰ ਇਹ ਆਮ ਤੌਰ ਦੇ ਉੱਤੇ ਬਹੁਤ ਘੱਟ ਹੁੰਦਾ ਤੇ ਰਾਜਨੀਤਿਕ ਤੌਰ ਤੇ ਬਹੁਤ ਸੰਵੇਦਨਸ਼ੀਲ ਮਾਮਲਾ ਆ।
ਅੱਛਾ, ਇਹਦੇ ਨਾਲ ਹੋ ਕੀ ਸਕਦਾ? ਜੇ ਇਹ ਬਿੱਲ ਪਾਸ ਨਹੀਂ ਹੁੰਦਾ, ਐਨਡੀਪੀ ਸਰਕਾਰ ਕਲੈਪਸ ਹੋ ਸਕਦੀ ਹੈ, ਜਿਹਦੇ ਨਾਲ ਮਤਲਬ ਪ੍ਰੋਵਿੰਸ਼ੀਅਲ ਇਲੈਕਸ਼ਨ ਤੱਕ ਹੋ ਸਕਦੀ ਹੈ। ਇਹ ਵੱਡੀ ਚੀਜ਼ ਹੈ, ਇੱਕ ਬਹੁਤ ਵੱਡਾ ਮਾਮਲਾ ਹੈ। ਸੋ ਬਿੱਲ 15 ਜਿਹੜਾ ਅਪਰੂਵਲ ਦੇ ਲਈ ਆ ਕਿ ਡਿਜ਼ਾਈਨ ਕੀਤਾ ਗਿਆ ਹਸਪਤਾਲ, ਸਕੂਲ ਸਰੀ ਦੇ ਵਿੱਚ ਦੂਜਾ ਹਸਪਤਾਲ ਕਦੋਂ ਦਾ ਬਣ ਰਿਹਾ, ਲੋਕਾਂ ਨੂੰ ਚੇਤੇ ਵੀ ਭੁੱਲ ਗਿਆ। ਇਹ ਕਦੋਂ ਬਣਨਾ, ਇਹਦੇ ਬਾਰੇ ਪਤਾ ਹੀ ਕੁਛ ਨਹੀਂ। ਹੁਣ ਇਹਦੇ 'ਚ ਕੁਛ ਤੇ ਗੜਬੜ ਹੈਗੀ ਆ ਨਾ, ਇਹ ਤਿਆਰ ਹੋਣਾ ਚਾਹੀਦਾ ਇਹਦਾ ਕੁਛ ਨਾ ਕੁਛ। ਆਹ ਪ੍ਰੋਜੈਕਟ ਇੱਥੇ ਆਪਣਾ ਜਿਹੜਾ ਮੈਸੀ ਟਨਲ ਵਾਲਾ ਆ, ਮੈਸੀ ਟਨਲ ਵਾਲਾ ਪ੍ਰੋਜੈਕਟ 2017 ਦੇ ਵਿੱਚ ਲਿਬਰਲ ਗਵਰਨਮੈਂਟ ਸੀਗੀ। ਲਿਬਰਲ ਗਵਰਨਮੈਂਟ ਗਈ ਨੂੰ ਵੀ ਕਿੰਨਾ ਚਿਰ ਹੋ ਗਿਆ, ਹੁਣ 25 ਆ ਗਿਆ। ਤੇ 2017 ਦੇ ਵਿੱਚ ਲਿਬਰਲ ਸਰਕਾਰ ਨੇ ਉੱਥੇ ਮਸ਼ੀਨਾਂ ਵੀ ਲਿਆ ਕੇ ਲੱਗਦਾ ਮਿੱਟੀ ਮੁੱਟੀ ਸਟਾ ਲਈ ਸੀਗੀ ਵੀ ਇਹਦੇ ਉੱਤੇ ਅਸੀਂ ਉਹ ਕੁਛ ਬਣਾਉਣਾ ਆ, ਜਿਹੜਾ ਉਹ ਬ੍ਰਿਜ ਬਣਾ ਦੇਣਾ ਆ। ਐਨਡੀਪੀ ਆ ਗਈ, ਉਹਨਾਂ ਨੇ ਚੇਂਜ ਕਰਤਾ, ਪਰ ਚੇਂਜ ਕੀਤੀ ਨੂੰ ਵੀ ਹਜੇ ਤਾਂ ਉੱਥੇ ਹਿਲਜੁਲ ਵੀ ਨਹੀਂ ਹੈ ਥੋੜ੍ਹੀ ਬਹੁਤੀ। ਔਰ ਕਦੋਂ ਉਹਦੀਆਂ ਟਨਲ ਬਣਨੀ ਆ, ਕੀ ਹੋਣਾ, ਇਹ ਪ੍ਰੋਜੈਕਟ ਬਹੁਤ ਲੰਬੇ ਚਲੇ ਜਾਂਦੇ ਆ। ਇਹਦੇ ਲਈ ਇਹ ਕਿ ਹੁਣ ਇਹ ਪਤਾ ਨਹੀਂ ਕਿੰਨੀ ਕੁ ਗੱਲ ਸਹੀ ਆ ਵੀ ਇਹਨਾਂ ਨੂੰ ਸੱਚੀ ਕੁਛ ਕਰਨਾ ਚਾਹੀਦਾ ਵੀ ਇਹ ਲਾਲ ਫੀਤਾ ਸ਼ਾਹੀ ਜਿਹੜਾ ਰੈੱਡ ਟੇਪਿਜ਼ਮ ਆ, ਵੀ ਜਿਹੜੇ ਕਲਰਕ ਫਾਈਲਾਂ ਇੱਧਰ ਉੱਧਰ ਨਹੀਂ ਤੋਰਦੇ, ਉਹਨਾਂ ਨੂੰ ਲਈ ਇਹ ਜ਼ਰੂਰੀ ਹੈ ਜਾਂ ਸੱਚਮੁੱਚ ਹੀ ਕਿਤੇ ਕੋਈ ਹੋਰ ਇਹਦੇ ਵਿੱਚ ਗੜਬੜ। ਅਗਲੀ ਗੱਲਬਾਤ ਕੈਨੇਡਾ ਦੇ ਯੂਰਪ ਦੇ ਨਾਲ ਸਬੰਧਾਂ ਬਾਰੇ ਆ। ਸਬੰਧ ਜਿੱਦਾਂ ਦੇ ਕਿੱਦਾਂ ਦੇ ਆ, ਪਰ ਮੁੱਖ ਰੋਲ ਇਹਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਆ। ਜਿਹੜੇ ਅਮਰੀਕਨ ਰਾਸ਼ਟਰਪਤੀ ਨੇ ਡੋਨਲਡ ਟਰੰਪ, ਉਹਨਾਂ ਨੇ ਪਿੱਛੇ ਜਿਹਾ ਕਿਹਾ ਸੀ ਕਿ ਇਹ ਹੋ ਸਕਦਾ, ਉਹ ਕਹਿੰਦੇ ਅਸੀਂ ਨੈਟੋ ਦੇ ਜਿਹੜੇ ਮੈਂਬਰ ਨੇ ਜਾਂ ਅਲਾਈਜ਼ ਨੇ, ਇਹਨਾਂ ਦਾ ਬਚਾਅ ਨਾ ਕਰੀਏ, ਇਹਨਾਂ ਦੇ ਨਾਲ ਖੜੀਏ। ਤੇ ਇਹਦੇ ਨਾਲ ਹੋਇਆ ਕੀ ਸੀ, ਯੂਰਪ ਜਿਹੜਾ ਆ ਉਹ ਸਾਰਾ ਹੀ ਸੰਕਟ ਦੇ ਵਿੱਚ ਚਲੇ ਗਿਆ ਸੀ, ਕਿਉਂਕਿ ਯੂਰਪ ਸਾਰਾ ਹੀ ਅਮਰੀਕਨ ਮਿਲਟਰੀ ਦੀ support ਦੇ ਉੱਤੇ ਨਿਰਭਰ ਕਰਦਾ ਆ। ਬਹੁਤ ਵੱਡੇ ਪੱਧਰ ਦੇ ਉੱਤੇ ਡਿਫੈਂਸ ਦੇ ਲਈ ਆ ਜਿਹੜੀ ਹੁਣ ਯੂਕਰੇਨ ਦੇ ਨਾਲ ਲੜਾਈ ਲੱਗੀ ਆ, ਯੂਰਪ ਨੂੰ ਇਹ ਗੱਲ ਸਮਝ ਆ ਗਈ ਆ ਕਿ ਜਿਹੜੇ ਸਰਵੇਲੈਂਸ, ਇੰਟੈਲੀਜੈਂਸ ਤੇ ਦੂਜਾ ਸਾਰਾ ਕੁਛ ਆ, ਉਹ ਅਮਰੀਕਾ ਦੇ ਆ, ਅਮਰੀਕਾ ਦੇ ਆਸਰੇ ਪਾਸਰੇ ਹੀ ਇਹ ਸਾਰਾ ਕੁਛ ਚੱਲਦਾ। ਕੈਨੇਡਾ ਹੁਣ ਜਿਹੜਾ ਵੀ ਅਮਰੀਕਾ ਤੇ ਡਿਪੈਂਡ ਕਰਦਾ, ਇਹ ਸਾਰੇ ਜਾਣਦੇ ਆ। ਕੈਨੇਡਾ ਨੇ ਜਿਹੜੀਆਂ ਕਈ ਡਿਫੈਂਸ ਪਾਰਟਨਰਸ਼ਿਪਸ ਯੂਰਪ ਦੇ ਨਾਲ ਹੁਣ ਐਕਸਪਲੋਰ ਕਰਨੀਆਂ ਸ਼ੁਰੂ ਕੀਤੀਆਂ। ਇਹਦੇ ਨਾਲ ਜਿਹੜਾ ਉਹਨਾਂ ਨੇ ਕਿਹਾ ਆ ਕਿ ਮਤਲਬ ਭਾਵੇਂ ਮਾੜਾ ਹੋਵੇ ਪਰ ਥੋੜ੍ਹਾ ਬਹੁਤਾ ਕੁਛ ਇਹਨਾਂ ਨੇ ਹੋਰ ਵੀ ਸੋਚਣਾ ਸ਼ੁਰੂ ਕੀਤਾ। ਹੁਣ ਕਿਉਂਕਿ ਕੈਨੇਡਾ ਜਦੋਂ ਦੇਖੋ ਨੈਟੋ ਦੇ ਵਿੱਚ ਕੀ ਆ, ਨੈਟੋ ਦੇ ਜਿੰਨੇ ਦੇਸ਼ ਨੇ ਉਹ ਸਾਰੇ ਇਕੱਠੇ ਨੇ, 30-32 ਦੇਸ਼ ਜਿੰਨੇ ਵੀ ਨੇ, ਇਹ ਕੈਨੇਡਾ ਅਮਰੀਕਾ ਦੇ ਸਮੇਤ ਉਹ ਇਕੱਠੇ ਨੇ। ਤੇ ਉਹਨਾਂ ਦੀ ਸਲਾਹ ਇਹ ਆ ਜਾਂ ਉਹਨਾਂ ਦਾ ਸਮਝੌਤਾ ਇਹ ਆ ਵੀ ਜੇ ਇੱਕ ਤੇ ਕਿਸੇ ਨੇ ਹਮਲਾ ਕਰਤਾ ਤੇ ਸਾਰੇ ਉਹਦਾ ਬਚਾਅ ਕਰਨਗੇ। ਹੁਣ ਇੱਕ ਤੇ ਹਮਲਾ ਤਾਂ ਕਿਸੇ ਤੇ ਹੋ ਗਿਆ, ਬਚਾਅ ਕਰਨ ਦੇ ਵਿੱਚ ਵੱਡਾ ਦੇਸ਼ ਇਹਨਾਂ ਸਾਰੇ ਨੈਟੋ ਦੇ ਵਿੱਚ ਅਮਰੀਕਾ ਆ।
ਅਮਰੀਕਾ ਨੇ ਉਸ ਸਮਝੌਤੇ ਦੇ ਵਿੱਚ ਇਹ ਕਿਹਾ ਸੀ ਵੀ ਬਚਾਅ ਆਪਾਂ ਕਰਾਂਗੇ, ਪਰ ਤੁਸੀਂ ਆਪਣੀ ਮਿਲਟਰੀ ਦੇ ਉੱਤੇ ਵੀ ਤੇ ਕੋਈ ਪੈਸਾ ਲਾਓ, GDP ਦਾ 2% ਤਾਂ ਸਪੈਂਡ ਕਰੋ। ਕੈਨੇਡਾ ਵੀ ਨਹੀਂ ਕਰ ਰਿਹਾ ਜਿੰਨੀ ਉਸ ਸਮਝੌਤੇ ਦੇ ਵਿੱਚ ਉਹਨਾਂ ਨੇ ਕਿਹਾ ਸੀ, ਕੈਨੇਡਾ ਵੀ ਨਹੀਂ ਉਹਨੂੰ ਓਨਾ ਸਪੈਂਡ ਕਰ ਰਿਹਾ। ਸੋ ਇਸ ਸਾਰੀ ਗੱਲਬਾਤ ਦੇ ਵਿੱਚੋਂ ਅਮਰੀਕਾ ਨੇ ਕਿਹਾ ਵੀ ਜਦੋਂ ਤੁਸੀਂ ਘੱਟੋ ਘੱਟ ਆਪਣਾ ਪੈਸਾ ਹੀ ਨਹੀਂ ਲਾ ਰਹੇ ਜਿੰਨਾ ਤੁਹਾਨੂੰ ਲਾਉਣਾ ਚਾਹੀਦਾ, ਤੇ ਅਸੀਂ ਆਪਣਾ ਪੈਸਾ ਤੁਹਾਨੂੰ ਲਾ ਕੇ ਕਿਉਂ ਬਚਾਈਏ ਜਾਂ ਤੁਸੀਂ ਆਪਣਾ ਬਚਾਅ ਨਹੀਂ ਕਰਨਾ ਚਾਹੁੰਦੇ। ਰਾਸ਼ਟਰਪਤੀ ਟਰੰਪ ਨੇ ਹੱਥ ਪਿੱਛੇ ਖਿੱਚ ਲਿਆ, ਜਾਂ ਉਹਨਾਂ ਨੇ ਖਿੱਚ ਲੈਣਾ, ਪਰ ਉਹਨਾਂ ਨੇ ਕਹਿ ਦਿੱਤਾ ਵੀ ਹੋ ਸਕਦਾ ਅਸੀਂ ਤੁਹਾਡੀ ਮਦਦ ਨਾ ਕਰੀਏ। ਹੁਣ ਇਹਨਾਂ ਨੂੰ ਫਿਕਰ ਪਿਆ, ਯੂਰਪ ਨੂੰ ਆਪਣਾ ਫਿਕਰ ਆ, ਕੈਨੇਡਾ ਨੂੰ ਆਪਣਾ ਫਿਕਰ ਆ। ਹੁਣ ਇਹ ਕਿਸੇ ਨਾ ਕਿਸੇ ਤਰ੍ਹਾਂ ਐਕਸਪਲੋਰ ਕਰ ਰਹੇ ਵੀ ਆਪਾਂ ਰਲ ਕੇ ਹੀ ਕੁਛ ਕਰ ਲਈਏ ਯੂਰਪ ਤੇ ਕੈਨੇਡਾ ਹੀ। ਸੋ ਹੁਣ ਉਹ ਜਿਹੜੀ ਡਿਫੈਂਸ ਪਾਰਟਨਰਸ਼ਿਪ ਆ ਯੂਰਪ ਦੇ ਨਾਲ ਜਿਹੜੀ ਆ ਉਧਰਲੇ ਪਾਸੇ ਇਹਨਾਂ ਨੇ ਕਰਨੀ ਸ਼ੁਰੂ ਕੀਤੀ ਆ, ਡਿਫੈਂਸ ਡੀਲਸ ਦੇ ਉੱਤੇ ਕੰਮ ਕਰ ਰਹੇ ਆ, ਗੱਲਾਂ ਬਾਤਾਂ ਚੱਲ ਰਹੀਆਂ ਆ ਕੈਨੇਡਾ ਤੇ ਯੂਰਪ ਯੂਨੀਅਨ ਦੀ ਡਿਫੈਂਸ ਪਾਰਟਨਰਸ਼ਿਪ ਦੀਆਂ। ਦੂਜੀ ਆ ਕਿ ਜਿਹੜਾ ਹੋ ਸਕਦਾ ਹੈ ਰਲ ਕੇ ਹਥਿਆਰ ਬਣਾਉਣੇ ਸ਼ੁਰੂ ਕਰ ਦੇਣ, ਜਿਹੜੀ ਸ਼ੇਅਰਡ ਵੈਪਨ ਪ੍ਰੋਡਕਸ਼ਨ ਆ ਜਾਂ ਮਿਲਟਰੀ ਕੋਆਪਰੇਸ਼ਨ ਆ। ਯੂਰਪ ਨੇ ਇੱਕ ਬਹੁਤ ਵੱਡੀ ਡਿਫੈਂਸ ਪਲਾਨ ਵੀ ਲਾਂਚ ਕੀਤੀ ਹੈ, ਯੂਰਪ ਯੂਨੀਅਨ ਨੇ ਅਨਾਉਂਸ ਕੀਤਾ ਆ ਰੀਆਰਮ ਯੂਰਪ, ਉਹਦਾ ਨਾਂ ਰੱਖਿਆ ਇਹਨਾਂ ਨੇ। ਇੱਕ ਪਲਾਨ ਜਿਹੜਾ ਇਹ ਕਹਿ ਰਹੇ ਆ ਕਿ ਇਹ 1.2 ਟ੍ਰਿਲੀਅਨ ਡਾਲਰ ਤੋਂ ਜ਼ਿਆਦਾ ਅਗਲੇ 5 ਸਾਲਾਂ ਦੇ ਵਿੱਚ ਖਰਚਣਗੇ ਆਪਣੇ ਯੂਰਪ ਨੂੰ ਤੇ ਡਿਫੈਂਸ ਇੰਡਸਟਰੀ ਨੂੰ ਬੂਸਟ ਕਰਨ ਦੇ ਲਈ। ਕੈਨੇਡਾ ਉਸ ਪਲਾਨ ਦਾ ਹਿੱਸਾ ਬਣਨਾ ਚਾਹੁੰਦਾ। ਸਾਡੇ ਪ੍ਰਧਾਨ ਮੰਤਰੀ ਮਾਰਕ ਕਾਰਨੀ, ਉਹਨਾਂ ਨੇ ਇਹਨੂੰ ਜੁਆਇਨ ਕੀਤਾ, ਇਹਦੀ ਮਤਲਬ ਜੁਆਇਨ ਨਹੀਂ ਕੀਤਾ, ਇਹਦੀ support ਕੀਤੀ ਆ ਕਿ ਜਿਹੜੀ ਰੀਆਰਮ ਨੂੰ ਜੁਆਇਨ ਕਰਨ ਦੀ, ਕਿ ਇੱਕ ਬਹੁਤ ਵੱਡਾ ਹੈਗਾ ਜਿਹਦੇ ਨਾਲ ਕੈਨੇਡਾ ਦੀ ਇਕਨੋਮੀ ਬੂਸਟ ਹੋਊਗੀ, ਡਿਫੈਂਸ ਇੰਡਸਟਰੀ ਵੀ ਹੋਊਗੀ, ਸਪੈਸ਼ਲੀ ਜਿਹੜੀ ਏਰੋਸਪੇਸ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਖੇਤਰ ਦੇ ਵਿੱਚ। ਯੂਰਪ ਯੂਨੀਅਨ ਕੰਟਰੀਆਂ ਵੀ ਆਪਸ ਦੇ ਵਿੱਚ ਇੱਕ ਸੁਰ ਚ ਨਹੀਂ ਆ, ਉਹ ਵੀ ਇਸ ਪਾਰਟਨਰਸ਼ਿਪ ਦੇ ਉੱਤੇ ਡਿਵਾਈਡਡ ਨੇ। ਫਰਾਂਸ ਇਹ ਚਾਹੁੰਦਾ ਆ ਕਿ ਯੂਰਪ ਆਪਣੇ ਹਥਿਆਰ ਬਣਾਵੇ, ਜਿੱਦਾਂ ਦੂਜੇ ਦੇਸ਼ ਜਰਮਨੀ ਵਰਗੇ ਦੇਸ਼ ਨੇ ਜਾਂ ਨੀਦਰਲੈਂਡ ਆ, ਉਹ ਕਹਿੰਦੇ ਵੀ ਅਸੀਂ ਕੈਨੇਡਾ ਨਾਲ ਰਲ ਕੇ ਕੰਮ ਕਰ ਲੈਂਦੇ ਹਾਂ, ਸਾਡੇ ਲਈ ਸਾਂਝਾ ਕਰ ਲੈਣਾ ਚਾਹੀਦਾ। ਕੈਨੇਡਾ ਦੀ ਡਿਫੈਂਸ ਸਪੈਂਡਿੰਗ ਬਹੁਤ ਘੱਟ ਆ। ਕੈਨੇਡਾ ਨੇ ਨੈਟੋ ਦੀ ਜਿੱਦਾਂ ਪਹਿਲਾਂ ਜ਼ਿਕਰ ਕੀਤਾ 2% ਸਪੈਂਡਿੰਗ ਦੇ ਟਾਰਗੇਟ ਤੱਕ ਨਹੀਂ ਪਹੁੰਚ ਸਕੇ, ਜਿਹਦੇ ਨਾਲ ਇਹਦੀ ਰੈਪੂਟੇਸ਼ਨ ਖਰਾਬ ਹੋ ਰਹੀ ਹੈ। ਤੇ ਕੁਝ ਜਿਹੜੇ ਯੂਰਪੀਅਨ ਹੈਗੇ ਨੇ ਉਹ ਵੀ ਇਸੇ ਗੱਲ ਕਹਿ ਰਹੇ ਆ ਜਿਹੜੀ ਗੱਲ ਅਮਰੀਕਾ ਕਹਿ ਰਿਹਾ ਵੀ ਜਦੋਂ ਇਹ 2% ਆਪਣਾ ਲਾ ਹੀ ਨਹੀਂ ਰਿਹਾ, ਸਪੈਂਡਿੰਗ ਹੀ ਨਹੀਂ 2% ਉੱਥੇ ਕਰ ਰਿਹਾ, ਤੇ ਯੂਰਪ ਵਾਲੇ ਕਹਿੰਦੇ ਫਿਰ ਅਸੀਂ ਸਾਂਝੇ ਕਿੱਦਾਂ ਕਰ ਸਕਦੇ ਜਦੋਂ ਇਹਨਾਂ ਨੇ ਪੈਸਾ ਹੀ ਨਹੀਂ ਲਾਉਣਾ। ਯੂਰਪ ਹਜੇ ਵੀ ਨੈਟੋ ਨੂੰ ਕੀਮਤ ਸਮਝਦਾ ਆ ਵੀ ਕੈਨੇਡਾ ਨਾਲ ਆ ਤੇ ਇਹਦੇ 'ਚ ਹੋਣਾ ਚਾਹੀਦਾ, ਪਰ ਕੈਨੇਡਾ ਕੋਲ ਇਹ ਇੱਕ ਚਾਂਸ ਆ ਇਸ ਵੇਲੇ ਕਿ ਜਿਹੜੇ ਐਕਸਪਰਟ ਕਹਿ ਰਹੇ ਆ ਕਿ ਮੌਕਾ ਆ ਜਿੱਥੇ ਇਹ ਆਪਣੇ ਆਪ ਨੂੰ ਪ੍ਰੂਵ ਕਰ ਸਕਦਾ। ਸੋ ਨਵੇਂ ਜਿਹੜੇ ਇਹਦੇ ਸਿੱਟੇ ਨੇ ਉਹ ਸਾਹਮਣੇ ਨਿਕਲ ਕੇ ਆਉਣਗੇ।
ਅਗਲੀ ਗੱਲਬਾਤ ਅਲਟਰਾ ਪ੍ਰੋਸੈਸਡ ਫੂਡ ਬਾਰੇ ਆ ਵੀ ਇਹ ਸਿਹਤ ਦੇ ਲਈ ਮਾੜਾ ਆ, ਸਾਰੇ ਜਾਣਦੇ ਆ। ਸਟੱਡੀਜ਼ ਜਿਹੜੀਆਂ ਦੱਸ ਰਹੀਆਂ ਆ, ਉਹਨਾਂ ਨੇ ਹੁਣ ਇੱਕ ਮੈਕਮਾਸਟਰ ਯੂਨੀਵਰਸਿਟੀ ਨੇ ਰਿਸਰਚ ਕੀਤੀ ਆ ਕਿ ਅਲਟਰਾ ਪ੍ਰੋਸੈਸਡ ਫੂਡ ਦੇ ਨਾਲ ਹਾਈ ਬਲੱਡ ਪ੍ਰੈਸ਼ਰ ਹੁੰਦਾ, ਕੋਲੇਸਟ੍ਰੋਲ ਵੱਧਦੀ ਆ, ਦਿਲ ਦੀਆਂ ਬਿਮਾਰੀਆਂ ਦਾ ਰਿਸਕ ਵੱਧਦਾ ਆ ਤੇ ਈਵਨ ਜਿਹੜੇ ਲੋਕ ਜਵਾਨ ਨੇ ਹਜੇ, ਮਤਲਬ ਜਵਾਨੀ 'ਚ ਨੇ, ਐਕਟਿਵ ਨੇ, ਮਤਲਬ ਫਿਰਦੇ ਤੁਰਦੇ ਨੇ, ਹਿਲਜੁਲ ਕਰਦੇ ਨੇ ਤੇ ਭਾਵੇਂ ਕਿ ਓਵਰਵੇਟ ਨਹੀਂ ਵੀ ਆ, ਉਹਨਾਂ ਦੇ ਲਈ ਵੀ ਇਹ ਬੀਪੀ ਵਧਾਊਗਾ, ਕੋਲੇਸਟ੍ਰੋਲ ਵਧਾਊਗਾ, ਦਿਲ ਦੀਆਂ ਬਿਮਾਰੀਆਂ ਵਧਾਊਗਾ ਅਲਟਰਾ ਪ੍ਰੋਸੈਸਡ ਫੂਡ। ਉਹਨਾਂ ਨੇ ਕਿਹਾ ਕਿ ਜਿਹੜਾ ਅਲਟਰਾ ਪ੍ਰੋਸੈਸਡ ਫੂਡ ਦੇ ਵਿੱਚ ਹੈ ਕੀ ਆ? ਚਿਪਸ ਇਹਦੇ ਚ ਆਉਂਦੇ ਨੇ, ਫਰੋਜ਼ਨ ਮੀਲ ਇਹਦੇ ਚ ਆਉਂਦਾ, ਡੇਲੀ ਮੀਟਸ ਇਹਦੇ ਚ ਆਉਂਦੇ ਆ, ਪਰ ਇਹਦੇ ਵਿੱਚ ਜਿਹੜੀਆਂ ਅਸੀਂ ਹੈਲਥੀ ਆਈਟਮਸ ਕਹਿੰਦੇ ਆ, ਜਿੱਦਾਂ ਉਹ ਪ੍ਰੋਟੀਨ ਬਾਰ ਖਾਂਦੇ ਆ, ਐਨਰਜੀ ਡਰਿੰਕਸ ਨੇ, ਬ੍ਰੇਕਫਾਸਟ ਸੀਰੀਅਲਸ ਨੇ, ਇਹ ਸਾਰੀਆਂ ਹੀ ਅਲਟਰਾ ਪ੍ਰੋਸੈਸਡ ਫੂਡ ਦੇ ਵਿੱਚ ਆ ਰਹੀਆਂ। ਜਿਹੜੀ ਐਡਿਕਟਿਵਸ ਨੇ, ਉਹ ਇੱਕ ਵੱਡੀ ਪ੍ਰੋਬਲਮ ਆ। ਬਹੁਤੀ ਵਾਰੀ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਕੁਛ ਨਾ ਕੁਛ ਇਹੋ ਜਿਹਾ ਪਾਇਆ ਹੁੰਦਾ ਜਿਹੜਾ ਉਹਨੂੰ ਉਹਦਾ ਸਵਾਦ ਵਧਾਉਂਦਾ ਆ ਜਾਂ ਉਹਦਾ ਰੰਗ ਆ। ਹੁਣ ਮਤਲਬ ਰੰਗ ਤੇ ਪਾਇਆ ਹੀ ਨਾ ਕੋਈ ਨਾ ਕੋਈ ਗੱਲ ਉਹਦੇ ਵਿੱਚ। ਉਹ ਜਿਹੜਾ ਆ ਅਸਲ ਦੇ ਵਿੱਚ ਆਮ ਤੌਰ ਤੇ ਅਸੀਂ ਘਰ ਦੇ ਖਾਣੇ ਦੇ ਵਿੱਚ ਉਹਨੂੰ ਨਹੀਂ ਵਰਤਦੇ, ਉਹਦਾ ਹੀ ਕਹਿੰਦੇ ਸਰੀਰ ਨੂੰ ਸਿੱਧਾ ਸਿੱਧਾ ਨੁਕਸਾਨ ਹੋ ਰਿਹਾ ਹੈ। ਇਹ ਸਿਰਫ weight ਨਾਲ ਇਹਦਾ ਕੋਈ ਸੰਬੰਧ ਨਹੀਂ ਆ। ਹੈਲਥ ਰਿਸਕ ਜਿਹੜੇ ਨੇ ਉਹ ਉਸ ਵੇਲੇ ਵੀ ਨੇ। ਜੇ ਤੁਹਾਡਾ BMI, ਮਤਲਬ ਤੁਹਾਡਾ ਭਾਰ ਵੀ ਠੀਕ ਆ, ਬੰਦਾ ਕਹਿੰਦਾ ਉਹ ਜਿਹੜਾ ਭਾਰਾ ਬੰਦਾ ਉਹਨੂੰ ਹੀ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ, ਓਵਰਵੇਟ ਹੁੰਦਾ। ਜਿਹੜੇ ਅਲਟਰਾ ਪ੍ਰੋਸੈਸਡ ਫੂਡਸ ਨੇ, ਉਹ ਦੂਜਿਆਂ ਸਿਹਤਮੰਦ ਲੋਕਾਂ ਦੇ ਵਿੱਚ ਵੀ ਇਹ ਪ੍ਰੋਬਲਮ ਪੈਦਾ ਕਰ ਦਿੰਦਾ। ਇਨਸੂਲਿਨ ਰੈਸਿਸਟੈਂਸ ਹੋ ਜਾਂਦੀ, ਸ਼ੂਗਰ ਹੋ ਜਾਂਦੀ ਉਹਨਾਂ ਨੂੰ, ਇਨਫਲੇਮੇਸ਼ਨ ਹੋ ਜਾਂਦੀ ਹੈ। ਸੋ ਇਹਦੇ ਨਾਲ ਕੀ ਆ ਕਿ ਜਿਹੜਾ ਉਹਦਾ ਲੈਵਲ ਆ, ਉਹ ਉੱਤੇ ਚਲਿਆ ਜਾਂਦਾ। ਸੋ ਇਹ ਹੁਣ ਵੱਖਰੇ ਵੱਖਰੇ ਜਿਹੜੇ ਲੋਕ ਨੇ, ਉਹ ਵੱਖਰਾ ਵੱਖਰਾ ਜਿਹੜਾ ਮਤਲਬ ਉਹ ਇਫੈਕਟ ਹੁੰਦਾ ਉਹਨਾਂ ਦੇ ਉੱਤੇ। ਜਿਹੜੇ ਤਾਂ ਲੋਅਰ ਇਨਕਮ ਵਾਲੇ ਲੋਕ ਨੇ, ਉਹ ਜ਼ਿਆਦਾ ਇਹ ਖਾਂਦੇ ਅਲਟਰਾ ਪ੍ਰੋਸੈਸਡ ਫੂਡ। ਜਿਹੜੇ ਅਮੀਰ ਲੋਕ ਨੇ, ਉਹ ਇਹ ਚੀਜ਼ਾਂ ਨਹੀਂ ਖਾਂਦੇ। ਉਹ ਮਤਲਬ ਜਿਹੜੀਆਂ ਮਤਲਬ ਪ੍ਰੋਟੀਨ ਪਾਊਡਰ ਜਾਂ ਕੁਝ ਹੋਰ, ਉਹ ਵੱਖਰਾ। ਜਿਹੜੇ ਮਤਲਬ ਆਹ ਜਿੰਨੇ ਜੰਕ ਫੂਡ ਆ ਜਿਹੜਾ, ਚਾਹੇ ਆਹ ਸੀਰੀਅਲ ਲਾ ਲਓ, ਚਾਹੇ ਪ੍ਰੋਟੀਨ ਬਾਰ ਲਾ ਲਓ, ਜਾਂ ਤੁਸੀਂ ਜੋ ਕੁਝ ਵੀ ਆ, ਸਾਰਾ ਕੁਝ ਹੈਗਾ ਆ ਇਹ, ਈਵਨ ਆ ਫਰਾਈਜ਼ ਜਿਹੜੀਆਂ ਨੇ, ਦੂਜੀਆਂ ਤੀਜੀਆਂ ਚੀਜ਼ਾਂ ਨੇ, ਜਾਂ ਜਿੰਨਾ ਆਪਾਂ ਜਲਦੀ ਜਲਦੀ ਡਰਾਈਵ ਥਰੂ ਦੇ ਉੱਤੇ ਫੂਡ ਲੈ ਕੇ ਖਾਂਦੇ ਆ, ਉਹ ਬਹੁਤਾ ਉਹੀ ਆ ਤੇ ਇਹ ਸਸਤਾ ਹੁੰਦਾ ਤੇ ਲੋਕ ਜ਼ਿਆਦਾ ਖਾਂਦੇ। ਜਿਹੜਾ ਸਬਜ਼ੀਆਂ ਹਰੀਆਂ, ਫਰੂਟ ਜਾਂ ਹੋਰ ਚੀਜ਼ਾਂ ਨੇ, ਉਹ ਦੱਸਦੇ ਆ ਵੀ ਉਹ ਜਾਂ ਘਰ ਬਣਾ ਕੇ ਖਾਣਾ ਜਿਹੜਾ ਬਿਨਾਂ ਪ੍ਰੀਜ਼ਰਵੇਟਿਵਸ ਤੋਂ, ਉਹ ਹਾਇਰ ਜਿਹੜੇ ਇਨਕਮ ਵਾਲੇ ਲੋਕ ਨੇ ਉਹ ਜ਼ਿਆਦਾ ਕਰ ਰਹੇ ਆ। ਸੋ ਇਹ ਸਟੱਡੀ ਦੇ ਵਿੱਚ ਕਈ ਰੈਕਮੈਂਡੇਸ਼ਨ ਦਿੱਤੀਆਂ ਗਈਆਂ। ਜਿਹੜਾ ਹੋਲ ਫੂਡ ਆ, ਉਹ ਫਾਇਦਾ ਦੇ ਰਿਹਾ, ਮੀਟ, ਐਗ ਜਾਂ ਤੁਹਾਡਾ ਜਿਹੜਾ ਫਰੂਟਸ ਨੇ, ਵੈਜੀਟੇਬਲਸ ਨੇ, ਜਾਂ ਇਹ ਚੀਜ਼ਾਂ ਜ਼ਿਆਦਾ ਫਾਇਦਾ ਦੇ ਰਹੀਆਂ। ਸੋ ਹੁਣ ਪਾਲਿਸੀ ਇਹਦੇ ਲਈ ਕਿਤੇ ਨਾ ਕਿਤੇ ਬਦਲਣੀ ਚਾਹੀਦੀ ਆ। ਰਿਸਰਚਰ ਜਿਹੜੇ ਨੇ ਇਹ ਕਹਿ ਰਹੇ ਨੇ ਕਿ ਜਿਹੜੀ ਫੂਡ ਲੇਬਲਿੰਗ ਆ, ਕਲੀਅਰ ਉਹ 'ਤੇ ਦੱਸਿਆ ਹੋਵੇ ਇਹਦਾ ਕੀ ਨੁਕਸਾਨ ਆ। ਜਿਹੜਾ ਦੂਜੀ ਐਜੂਕੇਸ਼ਨ ਕੈਂਪੇਨਸ ਚਲਾਉਣੀਆਂ ਚਾਹੀਦੀਆਂ, ਜਿਹੜੀ ਅਫੋਰਡੇਬਲ ਹੈਲਦੀ ਫੂਡਸ ਆ ਉਹਦੇ ਤੱਕ ਜਿਹੜਾ ਬੈਟਰ ਹੋਣਾ ਚਾਹੀਦਾ ਤੇ ਜਿਹੜੀ ਅਲਟਰਾ ਪ੍ਰੋਸੈਸਡ ਫੂਡ ਵਾਲੀ ਮਾਰਕੀਟ ਆ ਉਹ ਘਟਾਉਣੀ ਚਾਹੀਦੀ ਆ। ਤੁਹਾਡੀ ਬਾਡੀ ਨਹੀਂ ਦੱਸ ਸਕਦੀ ਵੀ ਇਹ ਅਲਟਰਾ ਪ੍ਰੋਸੈਸਡ ਫੂਡ ਆ ਜਾਂ ਰੀਅਲ ਫੂਡ ਆ। ਇਹ ਜਿਹੜਾ ਅਲਟਰਾ ਪ੍ਰੋਸੈਸਡ ਫੂਡ ਆ, ਉਹ ਸਾਡਾ ਜਿਹੜਾ ਬਚਾਅ ਪ੍ਰਬੰਧ ਆ, ਜਿਹਨੂੰ ਇਮਿਊਨ ਸਿਸਟਮ ਕਹਿੰਦੇ ਆ, ਉਹਦਾ ਨੈਗੇਟਿਵ ਰਿਸਪੌਂਸ ਟ੍ਰਿਗਰ ਕਰਦਾ ਆ ਤੇ ਬਾਡੀ ਜਿਹੜੀ ਆ ਉਹਨੂੰ ਇੱਕ ਫੋਰਨ ਸਬਸਟੈਂਸ ਵਜੋਂ ਮੰਨਦੀ ਆ, ਨਾ ਕਿ ਇੱਕ ਨੈਚੁਰਲ ਫੂਡ ਵਜੋਂ। ਉਹਦੇ ਉੱਤੇ ਇਹਦਾ ਸਿੱਧਾ ਮਾੜਾ ਅਸਰ ਪੈ ਰਿਹਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।